ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ, ਤਰੀਕ ਹੈਗੀ ਹੈ ਪੰਦਰਾਂ ਅਗਸਤ ਤੇ ਤੁਹਾਨੂੰ ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਇੱਥੇ ਟਾਈਮ ਹੋ ਚੁੱਕਿਆ ਸਾਢੇ ਅੱਠ ਹੋ ਚੁੱਕੇ ਨੇ ਸਵੇਰ ਦੇ। ਆਪਾਂ ਲੱਗੇ ਹੋਏ ਆ ਆਪਣੇ ਕੰਮਕਾਰ। ਦੇਖੋ ਅੱਜ ਮੌਸਮ ਕਿੰਨਾ ਸੋਹਣਾ, ਆਪਣੇ ਵੱਲ ਬੱਦਲ ਹੋਇਆ ਪਿਆ ਹੈ, ਹਵਾ ਚੱਲ ਰਹੀ ਆ ਬਹੁਤ ਸੋਹਣੀ, ਬਹੁਤ ਵਧੀਆ ਹਵਾ ਲੱਗ ਰਹੀ ਹੈ ਅੱਜ। ਮੈਂ ਕਿਹਾ ਥੋੜ੍ਹਾ ਜਿਹਾ ਸ਼ੂਟ ਕਰ ਲਈਏ, ਵਲੌਗ ਦੀ ਸਟਾਰਟਿੰਗ ਕਰ ਲਈਏ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਦੋਂ ਫਿਰ ਕੰਟੀਨਿਊ ਰੱਖਾਂਗੇ ਵਲੌਗ। ਉਸ ਤੋਂ ਬਾਅਦ ਦੇਖਦੇ ਹਾਂ ਕੀ ਕੀ ਕਰਦੇ ਹਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਮੌਸਮ ਚੈੱਕ ਕਰੋ। ਆਹ ਭਾਈ ਲੱਗਿਆ ਹੋਇਆ ਧਾਨਾਂ ਚੋਂ ਕੱਖ ਕੱਢਣ। ਬਹੁਤ ਵਧੀਆ ਠੰਡੀ ਹਵਾ ਚੱਲ ਰਹੀ ਹੈ। ਇਹੋ ਜਿਹਾ ਮੌਸਮ ਹੋਵੇ ਨਾ, ਕੰਮ ਕਰਨ ਨੂੰ ਵੀ ਜੀਅ ਕਰਦਾ। ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਵੈਸੇ ਵੀ ਠੰਡਾ ਹੈ ਅੱਜ। ਸ਼ਾਇਦ ਮੀਂਹ ਪੈ ਗਿਆ ਕਿਧਰੇ ਪਾਸੇ। ਬੱਦਲ ਤਾਂ ਬਹੁਤ ਜ਼ਿਆਦਾ ਆਪਣੇ, ਸਵੇਰੇ ਕਣੀਆਂ ਇੰਨਾ ਸੀਗੀਆਂ ਥੋੜ੍ਹੀ ਥੋੜ੍ਹੀਆਂ। ਤੇ ਮੈਂ ਉੱਪਰ ਲੱਗੀ ਹੋਈ ਸੀ ਝਾੜੂ ਲਾਉਣ, ਹਾਲੇ ਥੱਲੇ ਪਿਆ ਉਹਦਾ ਦੇਖੋ ਖੰਡਾਰਾ, ਉਹ ਬੱਕਰੀਆਂ ਦਾ ਡੇਕਾਂ ਡੁੱਕਾਂ ਖਾ ਕੇ। ਗੋਹਾ ਵਗੈਰਾ ਸਵੇਰੇ ਧਾਰਾਂ ਚੋਕੀ ਆਪਾਂ ਸੁੰਬਰ ਦਿੰਦੇ ਹੁੰਦੇ ਹਾਂ, ਵੈਸੇ ਚੱਕਦੀ ਨਹੀਂ ਹੁੰਦੀ, ਢੇਰੀ ਲਾ ਕੇ ਆ ਜਾਂਦੀ ਹਾਂ ਤੇ ਬਸ ਚੱਕਾਂਗੇ। ਪਹਿਲਾਂ ਉੱਪਰ ਕਰਦਾ, ਮੈਂ ਕਿਹਾ ਭਾਂਡੇ ਭੂੰਡੇ ਮਾਂਜ ਕੇ ਹਟੀ ਸੀਗੀ ਚਾਹ ਵਾਲੇ, ਝਾੜੂ ਲਾ ਕੇ ਪੋਚਾ ਲਾ ਕੇ ਫੇਰ ਜਾਂਦੇ ਹਾਂ ਥੱਲੇ ਨੂੰ। ਦੇਖੋ ਅਮਰੂਦ ਕਿੰਨੇ ਸੋਹਣੇ ਲੱਗੇ ਹੋਏ ਨੇ, ਤੁਹਾਨੂੰ ਦਿਖਾਵਾਂਗੇ ਅੱਜ ਦਿਨ 'ਚ। ਬਹੁਤ ਵਧੀਆ ਅਮਰੂਦ ਲੱਗੇ ਹੋਏ ਨੇ। ਚਲੋ ਜੀ, ਲੱਗੀ ਕਰੀਏ ਕੰਮ ਕਾਰ ਆਪਦੇ ਸਟਾਰਟ ਫੇਰ ਦੁਬਾਰਾ ਤੋਂ, ਫਿਰ ਮਿਲਾਂਗੇ ਤੁਹਾਨੂੰ ਦਿਨ 'ਚ। ਖੋਲੀ ਖੋਲੀ।
ਇੱਧਰ ਹੀ ਫੜ ਲੱਗੇ ਹਾਂ ਟਾਣੀ ਨੂੰ।
ਉਹ ਤੂੰ ਤਾਂ ਸਿਰੇ ਹੀ ਚੜ ਗਿਆ ਅਮਰੂਦ ਤੋੜਨ ਓਏ।
ਇੱਧਰ ਚੱਲਿਆ ਤੋੜਨ।
ਹੈਂ,
ਆਣ ਦੇ ਇਹਦਾ ਕੁਛ ਕਰਨੀ।
ਇੰਨਾ ਕੁਛ ਕਰਨਾ ਪੈਂਦਾ।
ਲੈ ਮੰਮੀ ਫੜੀ।
ਹੁਣ ਤੂੰ ਐ ਨਾ ਕਰੀ, ਟਾਹਣਾ ਨਾ ਤੋੜਦੀ ਬਾਬਾ।
ਲੈ ਮੈਂ ਤਾਂ ਆ ਗਿਆ ਥੱਲੇ।
ਤੋੜ ਅਮਰੂਦ ਤਾਂ ਤੋੜ ਲੈ। ਸਹਿ ਲੱਤ ਦਿਖਾ।
ਲੈ ਫੜ। ਦੇ ਫੜੀ।
ਇਹ ਅਮਰੂਦ ਮਿੱਠੇ ਨੇ ਨਾ।
ਮੰਮੀ।
ਹਾਂ, ਇੱਧਰ ਵੀ ਅਮਰੂਦ ਤੋੜ ਰਿਹਾ ਖੜਾ।
ਮੇਰਾ ਦਬਕੇ ਇਹਨਾਂ ਸਾਰਾ ਗੁਰਦੁਆਰੇ ਚੈੱਕ ਕਰਾ।
ਆ ਤੇ ਹੋਰ ਲੱਗੇ ਫੜੀ।
ਚਾਦਰਾਂ ਤੇ ਖੜ ਕੇ। ਇੱਕ ਸਾਡਾ ਇਹ ਉੱਪਰ ਚੜਿਆ ਹੋਇਆ। ਲੱਭ ਗਏ ਅਮਰੂਦ? ਲੱਗੇ ਬਹੁਤ ਹੋਏ ਨੇ।
ਹੁਣ ਦੇਗਾ ਨਾ ਹੈਗਾ।
ਇੱਧਰਲੇ ਅਮਰੂਦ ਦੇ ਅਮਰੂਦ ਮਿੱਠੇ ਬਹੁਤ ਨੇ, ਉਧਰਲੇ ਦੇ ਹੈ ਨਾ ਮਿਠਿਆਸ ਘੱਟ ਆ ਲਾਲ ਅਮਰੂਦਾਂ 'ਚ, ਇਹਨਾਂ 'ਚ ਵੱਧ ਆ।
ਨਹੀਂ ਲੜਾਈ ਨਹੀਂ ਹਾਂ ਆ ਗਿਆ ਹਾਂ।
ਲਓ ਜੀ, ਹੁਣ ਇੱਥੇ ਮੈਂ ਲੱਗ ਗਈ ਸੀਗੀ ਪਸ਼ੂਆਂ ਨੂੰ ਪਾਣੀ ਪਿਲਾਉਣਾ ਸੀਗਾ, ਨਾਲੇ ਆਪਾਂ ਨੇ ਉਹਨਾਂ ਥੱਲੇ ਸਾਫ਼ ਸਫਾਈਆ ਕਰਨਾ ਸੀਗਾ। ਜਿਹੜਾ ਇਹ ਸ਼ਾਮ ਵਾਲਾ ਗੋਹਾ ਏ, ਇਹ ਆਪਾਂ ਚੱਕ ਕੇ ਬਸ ਗੋਬਰ ਗੈਸ ਦੇ ਵਿੱਚ ਪਾ ਦੇਣਾ ਸੀਗਾ ਅਤੇ ਨਾਲੇ ਲਾ ਦਾਂਗੇ ਝਾੜੂ। ਝਾੜੂ ਲਾਏ ਤੇ ਨਾਲ ਤਾਂ ਫਰਸ਼ ਸੁੱਕ ਜਾਂਦਾ। ਫਿਰ ਪਸ਼ੂਆਂ ਨੂੰ ਹੁਣ ਧਾਰ ਵਗੈਰਾ ਚੋ ਲਈ ਸੀਗੀ, ਪੱਠੇ ਖਾ ਕੇ ਪਾਣੀ ਪੀ ਕੇ ਉਸ ਤੋਂ ਬਾਅਦ ਬੈਠਣਗੇ, ਆਰਾਮ ਕਰਨਗੇ, ਤਾਂ ਕਰਕੇ ਝਾੜੂ ਲਾਉਣਾ ਪੈਂਦਾ ਜੀ, ਫਿਰ ਸਾਫ਼ ਹੋ ਜਾਂਦਾ ਅਤੇ ਬਹਿ ਜਾਂਦੇ ਨੇ ਪਸ਼ੂ। ਅਤੇ ਬਸ ਮੈਂ ਪਹਿਲਾਂ ਸੁੰਬਰ ਲੂੰਗੀ, ਪਹਿਲਾਂ ਮੋਟਾ ਮੋਟਾ ਮੂਹਰਿਓਂ ਕੱਢ ਲਾਂਗੇ ਸਾਰਾ। ਢੇਰੀ ਹਾਲੇ ਗੋਲ ਨਹੀਂ ਕਰਨੀ ਹੈਗੀ, ਕਿਉਂਕਿ ਜੀ ਮੈਂ ਇਹ ਗੋਹਾ ਚੱਕ ਕੇ ਗੋਬਰ ਗੈਸ ਦੇ ਵਿੱਚ ਪਾਉਣਾ ਅੱਜ, ਫਿਰ ਇਹ ਕੂੜਾ ਵਿੱਚ ਨਹੀਂ ਰਲਾਉਂਦੇ ਹੁੰਦੇ ਹੈਗੇ। ਅਤੇ ਜੇ ਬਾਹਰ ਰੂੜੀ 'ਤੇ ਸਿੱਟਣਾ ਹੁੰਦਾ ਫਿਰ ਤਾਂ ਸਾਰੀ ਢੇਰੀ ਜਿਹੀ ਗੋਲ ਕਰ ਲੈਂਦੇ ਹੁੰਦੇ ਹਾਂ, ਪਰ ਗੋਬਰ ਗੈਸ ਦੇ ਵਿੱਚ ਸਾਫ਼ ਗੋਹਾ ਹੀ ਪੈਂਦਾ, ਬਹੁਤ ਦੇਖ ਕੇ ਪਾਉਣਾ ਪੈਂਦਾ ਹੈ। ਮਿੱਟੀ ਵਗੈਰਾ ਨਹੀਂ ਪਾਉਣੀ, ਮਿੱਟੀ ਵਗੈਰਾ ਦੇਖ ਕੇ ਪਾਉਣੀ ਪੈਂਦੀ ਹੈ ਵੀ ਮਿੱਟੀ ਨਾ ਵਿੱਚ ਗੋਹੇ ਦੇ ਚਲੇ ਜਾਵੇ ਅਤੇ ਕੋਈ ਕੂੜਾ ਵਗੈਰਾ ਜ਼ਿਆਦਾ ਨਾ ਚਲੇ ਜਾਵੇ, ਫਿਰ ਗੈਸ ਨਹੀਂ ਬਣਦਾ ਹੈਗਾ ਸਹੀ। ਸਾਫ਼ ਸਾਫ਼ ਗੋਹਾ ਪੈਣਾ ਪੈਂਦਾ ਗੋਬਰ ਗੈਸ ਦੇ ਵਿੱਚ। ਅਤੇ ਚਲੋ ਜੀ, ਆਪਾਂ ਨਾਲ ਕਰ ਲੈਂਦੇ ਹਾਂ ਇੱਥੇ ਸਾਫ਼ ਸਫਾਈਆ, ਨਾਲੇ ਚੱਕ ਲੈਂਦੇ ਹਾਂ ਗੋਹਾ। ਅਤੇ ਨਾਲੇ ਜੀ ਤੁਹਾਨੂੰ ਨਾ ਇੱਕ ਇੱਕ ਕਮੈਂਟ ਦਾ ਆਪਾਂ ਜਵਾਬ ਦਿੰਦੇ ਹਾਂ। ਕਾਫੀ ਟਾਈਮ ਪਹਿਲਾਂ ਮੈਨੂੰ ਨਾ ਇੱਕ ਕਮੈਂਟ ਆਇਆ ਸੀਗਾ, ਮਹੀਨਾ ਕੁ ਹੋ ਗਿਆ ਜੀ, ਜਦੋਂ ਹਾਲੇ ਆਪਣੀ ਬੈੜੀ ਨਹੀਂ ਸੂਈ ਸੀਗੀ। ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਜਦੋਂ ਮੈਂ ਨਾ ਮੈਸਾਂ ਦੀ ਫੈਟ ਬਾਰੇ ਵੀਡੀਓ ਪਾਈ ਸੀ ਨਾ, ਅਤੇ ਉਦੋਂ ਕਮੈਂਟ ਆਇਆ ਸੀਗਾ ਕਿ ਗੈਂ ਦੀ ਫੈਟ ਦੱਸੋ ਵੀ ਕਿਵੇਂ ਵਧਾਉਣੀ ਆ, ਹੈ ਨਾ। ਅਤੇ ਉਦੋਂ ਜੀ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਹਾਲੇ ਸਾਡੀ ਗੈਂ ਨਹੀਂ ਸੂਈ ਹੈਗੀ, ਮਤਲਬ ਜਦੋਂ ਸੂਊਗੀ ਫਿਰ ਆਪਾਂ ਫੈਟ ਕਢਾਵਾਂਗੇ, ਉਦੋਂ ਉਹਨਾਂ ਦਾ ਮਤਲਬ ਵੀਡੀਓ ਬਣਾ ਕੇ ਉਹਨਾਂ ਨੂੰ ਦੱਸ ਦਾਂਗੇ, ਹੈ ਨਾ, ਵੀ ਕਿ ਕਿਵੇਂ ਆਪਾਂ ਨੇ ਫੈਟ ਵਧਾਈ ਆ ਅਤੇ ਕਿੰਨੀ ਆਉਂਦੀ ਆ ਆਪਣੀ ਗਾਂ ਦੀ ਫੈਂਟ। ਅਤੇ ਆਪਣੀ ਇਹ ਗਾਂ ਹੈ ਜੀ ਐਚ ਐਫ, ਇਹ ਸੂਈ ਸੀਗੀ ਚਾਰ ਅਗਸਤ ਨੂੰ ਸੂਈ ਸੀਗੀ, ਅੱਜ ਪੰਦਰਾਂ ਅਗਸਤ ਹੋ ਗਈ, ਦੇਖ ਲਓ ਕਿੰਨੇ ਦਿਨ ਹੋ ਗਏ ਸੂਈ ਨੂੰ। ਅਤੇ ਆਪਾਂ ਦੁੱਧ ਲੱਗ ਗਏ ਇਹਦਾ ਪਾਉਣ ਅਤੇ ਇਹਦੀ ਫੈਂਟ ਵੀ ਆਪਾਂ ਨੇ ਕਢਾ ਲਈ। ਇਹਦੀ ਫੈਂਟ ਜੀ ਐਚ ਐਫ ਦੀ ਆਉਂਦੀ ਆ ਆਪਣੀ ਪੰਜ ਅੱਠ ਪੰਜ ਚਾਰ ਮਤਲਬ ਇੱਥੇ ਹੀ ਰਹਿੰਦੀ ਆ ਫੈਂਟ, ਇੱਦੋਂ ਘਟੀ ਨਹੀਂ ਗੀ ਹਾਲੇ ਤੱਕ। ਵੱਧ ਜ਼ਰੂਰ ਜਾਊਗੀ ਪਰ ਘਟਦੀ ਨਹੀਂ ਗੀ, ਇੰਨਾ ਹੈਗਾ ਏ। ਵੈਸੇ Hf ਬੈੜੀ ਦੀ ਕਦੇ ਵੀ ਫੈਂਟ ਇੰਨੀ ਨਹੀਂ ਆਉਂਦੀ ਹੈਗੀ, ਤਿੰਨ ਤਿੰਨ ਤੋਂ ਲੈ ਕੇ ਚਾਰ ਜ਼ੀਰੋ ਤੱਕ ਫੈਂਟ ਹੁੰਦੀ ਆ, ਪਰ ਆਪਣੀ ਫੈਂਟ ਪੰਜ ਅੱਠ ਤੋਂ ਉੱਪਰ ਚਲੇ ਜਾਂਦੀ ਆ। ਇਹ ਇਹਦਾ ਕਾਰਨ ਇਹੀ ਆ ਕਿ ਇੱਕ ਤਾਂ ਮੈਂ ਜੀ ਇਹਨੂੰ ਸੂਣ ਤੋਂ ਪਹਿਲਾਂ ਜਿਹੜਾ ਇੱਕੀ ਦਿਨ ਰਹਿੰਦਿਆਂ ਤੋਂ ਪਹਿਲਾਂ ਥੈਲਾ ਪਾਇਆ, ਉਹ ਪਾਇਆ ਸੀਗਾ, ਪਾਉਂਦੇ ਨੇ ਜਿਹੜਾ ਥੈਲਾ, ਮਤਲਬ ਇੱਕੀ ਦਿਨ ਸੂਣ ਤੋਂ ਪਹਿਲਾਂ ਹੈ ਨਾ, ਦੋ ਹਜ਼ਾਰ ਦਾ ਆਉਂਦਾ ਏ, ਅਤੇ ਉਹ ਆਪਾਂ ਨੇ ਇਹਨੂੰ ਚਾਰਿਆ ਸੀਗਾ। ਉਹ ਮੈਂ ਸਾਰੇ ਪਸ਼ੂਆਂ ਨੂੰ ਚਾਰ ਦਿੰਦੀ ਹਾਂ ਜਦੋਂ ਇੱਕੀ ਇੱਕ ਦਿਨ ਰਹਿੰਦੇ ਹੁੰਦੇ ਆ। ਇਹਦੇ ਨਾਲ ਫੈਟ ਵੀ ਵਧੀਆ ਬਣਦੀ ਆ। ਦੂਸਰਾ ਆਪਾਂ ਇਹਨੂੰ ਪਾ ਰਹੇ ਹਾਂ ਖਲ, ਮੈਂ ਫੀਡ ਨਹੀਂ ਪਾਈ ਹੈਗੀ, ਕਿਉਂਕਿ ਜੇ ਵਧੀਆ ਦੁੱਧ ਲੈਣਾ ਆਪਾਂ ਨੇ ਗਾੜਾ ਪਸ਼ੂਆਂ ਤੋਂ ਤਾਂ ਖਲ ਵਧੀਆ ਏ ਹੈ ਨਾ। ਫੀਡ ਦੇ ਨਾਲ ਇੰਨਾ ਨਹੀਂ ਗਾੜਾ ਹੁੰਦਾ ਦੁੱਧ, ਪਤਲਾ ਹੀ ਰਹਿੰਦਾ, ਪਰ ਇਹਦਾ ਦੁੱਧ ਨਾ ਮੈਸਾਂ ਦੇ ਦੁੱਧ ਵਰਗਾ ਹੈ। ਤੁਸੀਂ ਫੈਂਟ ਹੀ ਦੇਖ ਲਓ ਕਿੰਨੀ ਆਉਂਦੀ ਆ ਹੈ ਨਾ। ਵੜੇਵਿਆਂ ਦੀ ਖਲ ਪਾਉਣ ਨਾਲ, ਖਲ ਥੋੜ੍ਹੀ ਜਿਹੀ ਮਹਿੰਗੀ ਆ, ਪਰ ਚਲੋ ਆਪਾਂ ਐਡਜਸਟ ਕਰ ਲੈਂਦੇ ਹਾਂ ਹੈ ਨਾ, ਪਾ ਦਿੰਦੇ ਹਾਂ। ਅਤੇ ਕਿਉਂਕਿ ਜੀ ਫਿਰ ਆਪਣਾ ਰੇਟ ਵੀ ਉਹ ਹਿਸਾਬ ਨਾਲ ਲੱਗਦਾ ਏ ਜੇ ਵਧੀਆ ਫੈਂਟ ਆਉਂਦੀ ਆ। ਅਤੇ ਦੇਖ ਲਓ ਹੁਣ ਤੁਸੀਂ, ਨਹੀਂ ਤਾਂ ਫਿਰ ਇਹਦਾ ਮਤਲਬ ਤੀਹ, ਇਕੱਤੀ, ਬੱਤੀ ਇੱਥੇ ਤੱਕ ਹੀ ਲੱਗਣਾ ਸੀ ਜੇ ਮਤਲਬ ਫੈਂਟ ਇਹਦੀ ਤਿੰਨ ਚਾਰ ਜ਼ੀਰੋ ਇੱਥੇ ਕੁ ਤੱਕ ਹੁੰਦੀ। ਹੁਣ ਦੇਖ ਲਓ ਦੁੱਧ ਦਾ ਰੇਟ ਵੀ ਵਧੀਆ ਲੱਗ ਰਿਹਾ ਏ ਹੈ ਨਾ, ਅਤੇ ਫੈਂਟ ਇੰਨੀ ਆਉਣ ਨਾਲ। ਅਤੇ ਇੱਕ ਜੀ ਪਾਉਂਦੇ ਹਾਂ ਆਪਾਂ ਤਾਰਾ ਮੀਰਾ, ਇਹ ਦੋ ਤਿੰਨ ਚੀਜ਼ਾਂ ਪਾਉਂਦੇ ਹਾਂ ਜਿਹਦੇ ਨਾਲ ਜੀ ਫੈਂਟ ਵਧੀਆ ਅਤੇ ਫੈਂਟ ਬਹੁਤ ਸੋਹਣੀ ਆ ਰਹੀ ਆ। ਤੁਸੀਂ ਵੀ ਇਹ ਚੀਜ਼ਾਂ ਵਰਤ ਕੇ ਦੇਖ ਸਕਦੇ ਹੋ ਭੈਣੇ, ਜੇ ਤੁਸੀਂ ਵੀਡੀਓ ਦੇਖਦੇ ਹੋਏ। ਅਤੇ ਉਦੋਂ ਤਾਂ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਆਪਣੀ ਬੈੜੀ ਦੀ ਫੈਂਟ ਕਿੰਨੀ ਆਊਗੀ। ਮੈਂ ਤੁਹਾਨੂੰ ਇਹੀ ਕਿਹਾ ਸੀਗਾ ਹੈ ਨਾ ਵੀ ਜਦੋਂ ਸਾਨੂੰ ਆਪਣੀ ਬੈੜੀ ਦੀ ਫੈਂਟ ਪਤਾ ਲੱਗ ਗਿਆ, ਫਿਰ ਅਸੀਂ ਤੁਹਾਡੇ ਨਾਲ ਜ਼ਰੂਰ ਜ਼ਰੂਰ ਸ਼ੇਅਰ ਕਰਾਂਗੇ। ਅਤੇ ਆਪਣੀ ਬੈੜੀ ਦੀ ਫੈਂਟ ਆ ਰਹੀ ਹੈ ਜੀ ਪੰਜ ਅੱਠ ਤੋਂ ਉੱਪਰ ਆ ਜਾਂਦੀ ਆ, ਠੀਕ ਆ ਜੀ। ਅਤੇ ਬਸ ਜੀ ਤਾਰਾ ਮੀਰਾ ਪਾਉਂਦੇ ਰਹੋ ਅਤੇ ਖਲ ਵਗੈਰਾ ਪਾ ਲਓ। ਜੇ ਤੁਸੀਂ ਖਲ ਨਹੀਂ ਪਾ ਸਕਦੇ ਤਾਂ ਫੀਡ ਵੀ ਪਾ ਸਕਦੇ ਹੋ ਹੈ ਨਾ। ਫੀਡ ਦੇ ਨਾਲ ਤਾਰਾ ਮੀਰਾ ਵੈਸੇ ਪਾਈ ਚੱਲੋ ਹੈ ਨਾ, ਦੋ ਟਾਈਮ ਪਾ ਦਿਆ ਕਰੋ। ਮੈਂ ਇੱਕ ਟਾਈਮ ਪਾਉਂਦੀ ਹਾਂ, ਕਦੇ ਪਾ ਵੀ ਦਿੰਦੀ ਹਾਂ, ਕਦੇ ਭੁੱਲ ਵੀ ਜਾਂਦੀ ਹਾਂ, ਭੁੱਲਦੀ ਵੀ ਹਾਂ ਜੀ ਮੈਂ ਹੈ ਨਾ ਕਈ ਵਾਰ। ਪੱਕਾ ਨਹੀਂ ਗਾ ਵੀ ਮੈਂ ਪਾਉਂਦੀ ਹਾਂ ਰੋਜ਼ ਦੀ ਰੋਜ਼, ਬਸ ਊਂ ਮੇਰਾ ਲਿਆ ਕੇ ਰੱਖਿਆ ਹੋਇਆ, ਮੈਂ ਪਾ ਦਿੰਦੀ ਹਾਂ। ਜੇ ਇੱਕ ਦਿਨ ਯਾਦ ਨਹੀਂ ਆਊ ਤਾਂ ਦੂਏ ਦਿਨ ਤਾਂ ਯਾਦ ਆ ਹੀ ਜਾਊਗਾ। ਅਤੇ ਜੇ ਤੁਸੀਂ ਫੀਡ ਪਾਉਣੀ ਆ ਤਾਂ ਲਗਾਤਾਰ ਪਾਈ ਜਾਇਓ ਹੈ ਨਾ, ਇੱਕ ਦੋ ਦਿਨ ਮਤਲਬ ਦੋ ਟਾਈਮ ਪਾਈ ਜਾਇਓ ਥੋੜ੍ਹਾ ਥੋੜ੍ਹਾ, ਫੀਡ ਤੁਹਾਡੀ ਵਧੀਆ ਬਣੀ ਜਾਊਗੀ ਫੈਂਟ। ਅਤੇ ਤਾਰੇ ਮੀਰੇ ਨਾਲ ਬਹੁਤ ਫੈਂਟ ਬਣਦੀ ਆ ਵੈਸੇ ਤਾਂ ਹੈ ਨਾ, ਅਤੇ ਖਲ ਨਾਲ ਤਾਂ ਆਟੋਮੈਟਿਕ ਹੀ ਬਣ ਜਾਂਦੀ ਆ। ਆਪਾਂ ਪਾਉਂਦੇ ਹਾਂ ਬਨੋਲਾ ਖਲ ਪਾਉਂਦੇ ਹਾਂ ਜੀ ਆਪਾਂ ਵੜੇਵਿਆਂ ਵਾਲੀ, ਅਤੇ ਉਹਦੇ ਨਾਲ ਤਾਂ ਫੈਂਟ ਬਣਦੀ ਓ ਬਣਦੀ ਆ। ਬਾਕੀ ਜੀ ਹੋਰ ਬਾਕੀ ਜੀ ਤੁਸੀਂ ਕਮੈਂਟ ਕਰਕੇ ਦੱਸ ਪੁੱਛ ਲਿਓ ਜੇ ਕੁਛ ਤੁਹਾਨੂੰ ਤੁਸੀਂ ਹੋਰ ਪੁੱਛਣਾ ਹੋਇਆ। ਅਤੇ ਆਪਾਂ ਵੈਸੇ ਮੈਂ ਤੁਹਾਨੂੰ ਦੱਸਾਂ, ਮੈਂ ਨਾ ਹੋਰ ਕੁਛ ਵੀ ਨਹੀਂ ਪਾਉਂਦੀ ਪਸ਼ੂਆਂ ਨੂੰ, ਇੱਕ ਮਿਨਰਲ ਮਿਕਸਰ ਅਤੇ ਇੱਕ ਮੈਂ ਤੁਹਾਨੂੰ ਦੱਸਿਆ ਸੀਗਾ ਕੀੜਿਆਂ ਦੀ ਗੋਲੀ, ਤਾਰਾ ਮੀਰਾ, ਅਤੇ ਇਹੀ ਚੀਜ਼ਾਂ ਪਾਉਂਦੀ ਹਾਂ, ਹੈ ਨਾ। ਅਤੇ ਚਲੋ ਹੈ ਨਾ, ਕੀੜਿਆਂ ਦੀ ਗੋਲੀ ਵੀ ਆਪਾਂ ਨੇ ਛੇ ਮਹੀਨੇ ਦੇਣੀ ਹੁੰਦੀ ਆ ਅਤੇ ਮਿਨਰਲ ਮਿਕਸਰ ਵੀ ਚਲੋ ਵੈਸੇ ਲਗਾਤਾਰ ਤਾਂ ਮੈਂ ਨਹੀਂ ਪਾਉਂਦੀ ਹੈਗੀ, ਇੱਕ ਦੋ ਪੈਕਟ ਚਾਰ ਦਿੰਦੀ ਹੁੰਦੀ ਹਾਂ। ਜਿਵੇਂ ਹਾਲੇ ਬੈੜੀ ਨੂੰ ਸਟਾਰਟ ਨਹੀਂ ਕਰਿਆ ਹੈਗਾ, ਬਸ ਥੋੜ੍ਹਾ ਚਿਰ ਤੱਕ ਸਟਾਰਟ ਕਰ ਦਾਂਗੇ, ਹੈ ਨਾ। ਬਾਕੀ ਹੋਰ ਕਿਸੇ ਨੂੰ ਨਹੀਂ ਪਾਉਂਦੀ ਹੈਗੀ। ਅਤੇ ਮੈਂ ਕੋਈ ਵੀ ਜ਼ਿਆਦਾ ਇਹਨਾਂ ਨੂੰ ਦਵਾਈਆਂ ਨਹੀਂ ਦਿੰਦੀ, ਜਿਵੇਂ ਲੀਵਰ ਟੋਨਿਕ ਦਿੰਦੇ ਨੇ ਕਈ ਜਾਂ ਹੋਰ ਹੈ ਨਾ ਲਿਕੁਇਡ ਵਗੈਰਾ ਕਾਫੀ ਦਵਾਈਆਂ ਪਾਉਂਦੇ ਨੇ, ਮੈਂ ਕਦੇ ਵੀ ਨਹੀਂ ਪਾਈਆਂ ਹੈਗੀਆਂ ਇਹਨਾਂ ਨੂੰ। ਬਸ ਇਸੇ ਤਰ੍ਹਾਂ ਹੀ ਬਸ ਪਸ਼ੂਆਂ ਦਾ ਹੈ ਨਾ ਦਾਣਾ ਪਾਣੀ ਸਹੀ ਰੱਖੋ, ਬਾਕੀ ਅਤੇ ਵਧੀਆ ਪੱਠੇ ਵਗੈਰਾ ਪਾਓ, ਹੈ ਨਾ, ਅਤੇ ਹਰਾ ਚਾਰਾ ਜਿਹੜਾ ਆਪਾਂ ਪਾਉਂਦੇ ਹਾਂ ਵਧੀਆ ਹੋਵੇ, ਫੀਡ ਵਗੈਰਾ ਵਧੀਆ ਹੋਵੇ ਅਤੇ ਡੰਗਰ ਨੂੰ ਕੋਈ ਵੀ ਤਕਲੀਫ ਨਹੀਂ ਰਹਿੰਦੀ ਹੈਗੀ। ਪਰਮਾਤਮਾ ਦੀ ਕਿਰਪਾ ਹੈ ਜੀ ਬਸ। ਅਤੇ ਆਪਾਂ ਪਸ਼ੂਆਂ ਨੂੰ ਹੋਰ ਕੁਛ ਵੀ ਨਹੀਂ ਪਾਉਂਦੇ ਹੈਗੇ, ਕੋਈ ਵੀ ਦਵਾਈ ਵਗੈਰਾ ਨਹੀਂ ਦਿੰਦੀ ਹੈਗੀ, ਇਹਦੇ ਨਾਲ ਹੀ ਪਸ਼ੂ ਤੰਦਰੁਸਤ ਰਹਿੰਦੇ ਨੇ ਬਸ। ਅਤੇ ਫਾਇਦਾ ਕੀ ਹੈ ਜੀ ਆਪਾਂ ਇੰਨੀਆਂ ਦਵਾਈਆਂ ਪਾਈ ਜਾਵਾਂਗੇ, ਹੈ ਨਾ। ਬਸ ਆਪਦਾ ਖਾਣ ਪੀਣ ਇਹਨਾਂ ਦਾ ਸਹੀ ਰੱਖੋ, ਪਾਣੀ ਵਗੈਰਾ ਢੰਗ ਨਾਲ ਪਿਲਾਉਂਦੇ ਰਹੋ ਅਤੇ ਪੱਠੇ ਵਗੈਰਾ, ਫੀਡ ਵਗੈਰਾ ਸਾਰਾ ਕੁਛ ਸਹੀ ਰੱਖੋ ਅਤੇ ਡੰਗਰ ਰਿਪੀਟ ਹੁੰਦਾ ਹੀ ਹੈ ਨਹੀਂ ਅਤੇ ਲੋੜ ਹੀ ਨਹੀਂ ਪੈਂਦੀ ਹੈਗੀ ਇਹਨਾਂ ਨੂੰ ਕਾਸੇ ਵੀ ਕਿਸੇ ਵੀ ਦਵਾਈ ਦੀ। ਆਪੇ ਟਾਈਮ ਸਿਰ ਬੋਲ ਪੈਂਦੀਆਂ ਨੇ, ਰਹਿ ਪੈਂਦੀਆਂ ਨੇ ਅਤੇ ਆਪਾਂ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਂਦੀ ਹੈਗੀ। ਅਤੇ ਜੇ ਆਪਾਂ ਦਵਾਈਆਂ ਹੀ ਪਾਈ ਗਏ ਫਿਰ ਆਪਾਂ ਨੂੰ ਬਚੂਗਾ ਕੀ ਇਹਨਾਂ 'ਚੋਂ, ਹੈ ਨਾ। ਦਵਾਈਆਂ ਦੇਖ ਲਓ ਤੁਸੀਂ ਕਿੰਨੀਆਂ ਮਹਿੰਗੀਆਂ ਨੇ। ਜੇ ਆਪਾਂ ਉਹ ਲਿਕੁਇਡ ਦਵਾਈਆਂ ਦੀ ਜਿਹੜੀਆਂ ਪਿਲਾਉਂਦੇ ਨੇ, ਹੈ ਨਾ, ਉਹਨਾਂ ਦੀ ਗੱਲਾਂ ਕਰੀ ਗੱਲ ਕਰੀਏ ਤਾਂ ਕਾਫੀ ਮਹਿੰਗੀਆਂ ਦਵਾਈਆਂ ਨੇ। ਜੇ ਆਪਾਂ ਇਹਨਾਂ ਨੂੰ ਪਿਲਾਉਣ ਲੱਗੇ ਫਿਰ ਆਪਾਂ ਨੂੰ ਬਚਣਾ ਤਾਂ ਕੁਛ ਹੈ ਨਹੀਂ ਜੀ, ਹੈ ਨਾ। ਅਤੇ ਇਸ ਲਈ ਮੈਂ ਤਾਂ ਕੋਈ ਦਵਾਈ ਨਹੀਂ ਦਿੰਦੀ ਹੈਗੀ ਇਹਨਾਂ ਨੂੰ ਅਤੇ ਆਪਾਂ ਨੇ ਬਸ ਆਹੀ ਇੱਕ ਦੋ ਚੀਜ਼ਾਂ ਦਿੰਦੇ ਹਾਂ। ਤਾਰਾ ਮੀਰਾ ਤਾਂ ਜ਼ਰੂਰ ਰੱਖੋ ਪਸ਼ੂਆਂ ਨੂੰ ਅਤੇ ਮਿੱਠਾ ਸੋਡਾ ਪਾ ਦਿਆ ਕਰੋ ਥੋੜ੍ਹਾ ਚਿਰ ਬਾਅਦ, ਅਤੇ ਇਹਦੇ ਨਾਲ ਫਾਰਾ ਫੂਰਾ ਠੀਕ ਰਹਿੰਦਾ, ਪਸ਼ੂਆਂ ਦਾ ਹਾਜ਼ਮਾ ਵੀ ਵਧੀਆ ਰਹਿੰਦਾ। ਅਤੇ ਹੋਰ ਕੁਛ ਵੀ ਇਹਨਾਂ ਨੂੰ ਜ਼ਿਆਦਾ ਚੀਜ਼ਾਂ ਨਹੀਂ ਪਾਉਣ ਦੀ ਜ਼ਰੂਰਤ ਹੈਗੀ। ਅਤੇ ਚਲੋ ਜੀ, ਹੈ ਨਾ, ਅੱਜ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਨੇ ਆਪਣੀ Hf ਵੈੜੀ ਦੀ ਫੈਟ ਦੱਸਤੀ ਅਤੇ ਹੈ ਨਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਸ ਜੀ ਹੁਣ ਮੇਰਾ ਗੋਹਾ ਵਗੈਰਾ ਵੀ ਚੱਕਿਆ ਗਿਆ ਸੁੰਬਰ ਕੇ, ਮੈਂ ਗੋਬਰ ਗੈਸ ਦੇ ਵਿੱਚ ਪਾਤਾ ਅਤੇ ਇਹਨਾਂ ਨੂੰ ਪਾਣੀ ਪਿਲਾਉਣ ਲੱਗੀ ਸੀ, ਇਹਨਾਂ ਨੇ ਨਹੀਂ ਪੀਤਾ ਹੈਗਾ ਕਿਉਂਕਿ ਜੀ ਨਿਰਾ ਇਹ ਪੱਠੇ ਖਾਂਦੀਆਂ ਨੇ ਤਾਂ ਪਾਣੀ ਨਹੀਂ ਪੀਂਦੀਆਂ ਹੈਗੀਆਂ, ਇੱਕੋ ਹੀ ਟਾਈਮ ਪੀਂਦੀਆਂ ਨੇ ਅਤੇ ਜੀਅ ਕਰਦਾ ਦੋ ਟਾਈਮ ਪੀ ਵੀ ਲੈਂਦੀਆਂ ਨੇ, ਪਰ ਅੱਜ ਨਹੀਂ ਗਈਆਂ ਹੈਗੀਆਂ। ਅਤੇ ਇਸ ਤੋਂ ਬਾਅਦ ਮੈਂ ਜਾਣਾ ਸੀਗਾ, ਇਹ ਕੰਮ ਨਿਬੇੜ ਕੇ ਅੱਜ ਦਸਵੀਂ ਦਾ ਦਿਹਾੜਾ ਸੀਗਾ, ਆਪਾਂ ਨੇ ਮੱਥਾ ਟੇਕਣ ਵੀ ਜਾਣਾ ਸੀਗਾ ਅਤੇ ਦੇਗ ਵਗੈਰਾ ਬਣਾਉਣੀ ਸੀਗੀ ਜਾ ਕੇ ਮੈਂ, ਤਾਂ ਕਰਕੇ ਫਿਰ ਮੈਂ ਪਸ਼ੂਆਂ ਦਾ ਫਟਾਫਟ ਨਿਬੇੜਤਾ ਅਤੇ ਜਾ ਕੇ ਫਿਰ ਦੇਗ ਬਣਾ ਕੇ ਮੱਥਾ ਟੇਕ ਕੇ ਆਵਾਂਗੇ ਜੀ।
ਮੇਰੀ ਸਲਾਹ ਸੀਗੀ ਵੀ ਨਾਲੇ ਚਲੋ ਹੈ ਨਾ ਮੱਥਾ ਟੇਕ ਕੇ ਆਵਾਂਗੇ, ਨਾਲੇ ਗੁਰਦੁਆਰਾ ਸਾਹਿਬ ਜਾ ਆਵਾਂਗੇ, ਵੀ ਅੱਜ ਲੰਗਰ ਆਪਾਂ ਗੁਰਦੁਆਰਾ ਸਾਹਿਬ ਹੀ ਛਕ ਕੇ ਆਉਂਦੇ ਹਾਂ। ਦੇਖੋ ਜੀ, ਕਦੇ ਕਦੇ ਜੀਅ ਕਰਿਆ ਆਉਂਦਾ ਹੈ ਨਾ ਵੀ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਛਕ ਲਈਏ। ਹੁਣ ਲੜੀ ਚੱਲ ਰਹੀ ਆ ਹੈ ਨਾ, ਉੱਥੇ ਦਾ ਦਾਲ ਸਬਜ਼ੀ ਬਹੁਤ ਵਧੀਆ ਹੁੰਦਾ ਏ, ਬਾਣੀ ਪੜ੍ਹੀ ਹੁੰਦੀ ਹੈ, ਖਾ ਕੇ ਮਤਲਬ ਨਜ਼ਾਰਾ ਜਿਹਾ ਆ ਜਾਂਦਾ ਹੈ ਨਾ। ਗੁਰੂ ਦੀ ਬਾਣੀ ਪੜ੍ਹੀ ਹੁੰਦੀ ਆ ਪ੍ਰਸ਼ਾਦੇ ਦੇ ਵਿੱਚ, ਕਰਮ ਵਾਲਿਆਂ ਨੂੰ ਇਹ ਮਿਲਦਾ ਜੀ ਹੈ ਨਾ ਗੁਰੂ ਦਾ ਪ੍ਰਸ਼ਾਦਾ। ਅਤੇ ਕਦੇ ਕਦੇ ਚਲੇ, ਮਤਲਬ ਦੂਸਰੀ ਵਾਰ ਚੱਲੀ ਹਾਂ ਅੱਜ ਮੈਂ ਹੈ ਨਾ। ਅਤੇ ਆਪਾਂ ਗੁਰਦੁਆਰਾ ਸਾਹਿਬ ਵੀ ਜਾਵਾਂਗੇ, ਪਹਿਲਾਂ ਬਾਬੇ ਸ਼ਹੀਦ ਮੱਥਾ ਟੇਕ ਕੇ ਆਵਾਂਗੇ। ਅਤੇ ਇੱਥੇ ਜਸਕਰਨ ਖੇਲ ਰਿਹਾ ਸੀਗਾ ਆਪਦੇ ਟਰੈਕਟਰ ਦੇ ਨਾਲ, ਮਿੱਟੀ ਜਿਹੀ ਵਾਹ ਰਿਹਾ ਸੀਗਾ। ਚਲੋ ਜੀ ਹੈ ਨਾ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।